ਅਸੰਖ ਜਪ ਅਸੰਖ ਭਾਉ।
ਆਹ ਗੱਲ ਸੀ। ਇਹਦਾ ਕਰ ਦਿੰਦਾ ਪ੍ਰਚਾਰ। ਆਹ ਪ੍ਰਚਾਰ ਕਰਦੇ। ਜਪ ਕਿੰਨੇ ਨੇ, ਗਿਣਤੀ ਨਹੀਂ ਹੈ ਸੰਸਾਰ 'ਚ। ਜਿੰਨੀਆਂ ਮੱਤਾਂ ਨੇ ਓਨੇ ਹੀ ਜਪ ਨੇ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਸੰਤ ਸਮੂਹ ਅਨੇਕ ਮਤੀ ਕੇ, ਅਨੇਕ ਮਤੀ ਦੇ ਸੰਤ ਆਪਣੇ ਆਪ ਸਿੱਖ ਬਣੇ ਫਿਰਦੇ ਨੇ। ਤੁਹਾਡੀ ਆਪਸ ਵਿੱਚ ਮੱਤ ਕਾਹਦੇ ਨਹੀਂ ਮਿਲਦੀ ਜੇ ਸਿੱਖ ਹੋ? ਮਨ ਕੀ ਮੱਤ ਕਿਉਂ ਨਹੀਂ ਤਿਆਗੀ ਤੁਸੀਂ ਜੇ ਸਿੱਖ ਹੋ? ਕੋਈ ਪੁੱਛਦਾ ਹੀ ਨਹੀਂ। ਪੁੱਛੇ ਤਾਂ ਉਹ ਜਿਹਨੇ ਆਪ ਤਿਆਗੀ ਹੋਵੇ, ਪੁੱਛੇ ਤਾਂ ਉਹ ਜਿਹਨੇ ਤਿਆਗੀ ਹੋਵੇ, ਪੁੱਛੇ ਕੌਣ? ਉਹਨੂੰ ਪਤਾ ਜੇ ਮੈਂ ਕਹਤਾ ਮੈਨੂੰ ਤੈਂ ਤਿਆਗਤੀ, ਤੈਂ ਤਿਆਗਤੀ, ਤੈਂ ਤਿਆਗਤੀ ਜਾਂ ਮੈਂ ਤਿਆਗਤੀ, ਇਹਨੂੰ ਛੱਡੋ। ਮੀਟਰ ਤੈਂ ਤਿਆਗਤੀ ਮੈਂ ਤਿਆਗਤੀ ਦਾ ਕੀ ਆ? ਗੁਰਬਾਣੀ ਦੀ ਸੋਝੀ। ਜਿਹਨੇ ਤਿਆਗੀ ਉਹਨੂੰ ਸੋਝੀ ਆ ਗਈ, ਜਿਹਨੇ ਨਹੀਂ ਤਿਆਗੀ ਉਹਨੂੰ ਸੋਝੀ ਨਹੀਂ ਆਈ। ਆਖਰ ਭਗਤਾਂ ਨੇ ਕੀ ਦਿੱਤਾ? ਮੀਟਰ ਕੀ ਸੀ? ਭੱਟਾਂ ਨੂੰ ਸੋਝੀ ਆ ਗਈ, ਲਿਖ ਦਿੱਤਾ, ਬੋਲਤਾ ਚਾਹੇ ਲਿਖ ਦਿੱਤਾ, ਆ ਬਾਣੀ ਚ ਪਈ ਸੋਝੀ ਆ ਗਈ ਦਾ ਰਿਕਾਰਡ ਹੈ। ਜਿਹਨੇ ਬੋਲਤਾ ਆ ਲਿਖਤਾ, ਸਾਰੀ ਗੱਲ ਸਮਝ ਕੇ ਉਹਨੂੰ ਸੋਝੀ ਆ ਗਈ, ਉਹਨੇ ਆਪਣੀ ਮਤ ਬਦਲ ਲਈ। ਸੋਝੀ ਹੋਈ ਨਹੀਂ ਆਉਂਦੀ ਓਨਾ ਚਿਰ ਗੁਰਬਾਣੀ ਦੀ ਸਮਝ ਹੀ ਨਹੀਂ ਆਉਂਦੀ ਜਿੰਨਾ ਚਿਰ ਆਪਣੀ ਮਤ ਛੱਡ ਨਹੀਂ ਦਿੰਦਾ। ਇਹ ਇੱਕ ਬਿਲਕੁਲ ਰਜਿਸਟਰਡ ਗੱਲ ਹੈ। ਮਨ ਕੀ ਮਤ ਤਿਆਗੇ ਬਿਨਾ ਗੁਰਬਾਣੀ ਦੀ ਸਮਝ ਆਏ ਨਹੀਂ ਸਕਦਾ। ਜੇ ਕਿਸੇ ਨੂੰ ਆ ਗਈ ਤਾਂ ਦੱਸੇ। ਜਿਹੜਾ ਸੁਣ ਕੇ ਗੱਲ ਕਹੂਗਾ ਹੋਰ ਹੈ ਗੱਲ। ਸੁਣ ਕੇ ਵੀ ਪੂਰੀ ਗੱਲ ਨਹੀਂ ਕਹਿ ਸਕਦਾ, ਸੁਣ ਕੇ ਵੀ ਗੱਲ ਨਹੀਂ ਕਹਿ ਸਕਦਾ, ਸੁਣ ਕੇ ਵੀ ਫਸਲ ਨੂੰ ਬਹੁਤ ਕੁਛ ਹੈ। ਅਸੰਖ ਜਪ, ਜਪ ਕਿੰਨੇ ਨੇ? ਸਾਰੇ ਘੁੰਮਿਆ, ਹਿੰਦੁਸਤਾਨ 'ਚ ਵੀ ਘੁੰਮਿਆ ਹੈ, ਪਰ ਉਧਰ ਅਰਬ ਦੇਸ਼ਾਂ 'ਚ ਵੀ ਜਾਇਆ ਹੈ, ਲੰਕਾ ਵੀ ਜਾਇਆ ਹੈ, ਅਲੱਗ ਅਲੱਗ ਥਾਂ ਗਏ, ਅਲੱਗ ਅਲੱਗ ਕਿਸਮ ਦੇ ਜਪ ਦੇਖੇ ਉਹਨਾਂ ਨੇ। ਆ ਕੇ ਲਿਖ ਦਿੱਤਾ ਅਸੰਖ ਜਪ। ਤੇ ਫਿਰ ਸਿੱਖਾਂ ਦਾ ਕਿਹੜਾ ਹੋਇਆ ਵਿੱਚ? ਸਾਡੀ ਵੀ ਮੱਤ ਹੈ ਇੱਕ, ਲੋਕਾਂ ਦੀਆਂ ਵੀ ਮੱਤਾਂ ਨੇ, ਸਾਡੀ ਮੱਤ ਕਿਸੇ ਆਦਮੀ ਦੀ ਮੱਤ ਨਹੀਂ ਹੈ, ਸਾਡੀ ਗੁਰਮੱਤ, ਗੁਰੂ ਦੀ ਮੱਤ, ਦਰਗਾਹ ਚੋਂ ਆਈ ਹੋਈ ਮੱਤ। ਉਹ ਤਾਂ ਸਾਰੀਆਂ ਹੀ ਮੱਤਾਂ ਇੱਕ ਦੂਜੇ ਨਾਲ ਨਹੀਂ ਮਿਲਦੀਆਂ, ਪਰ ਸਾਡੀ ਤਾਂ ਬਿਲਕੁਲ ਨਹੀਂ ਮਿਲਦੀ ਕਿਸੇ ਨਾਲ ਵੀ। ਸਾਡਾ ਵੀ ਜਪ ਹੈ, ਫਿਰ ਕੋਈ ਇਹਦਾ ਮਤਲਬ ਹੈ ਸਾਡੇ ਜਪ ਦੇ ਬੱਪੇ ਨੂੰ ਤਾਂ ਹੀ ਔਕੜ ਹੈ, ਵੱਖਰਾ ਹੈ, ਇੱਕੋ ਹੈ ਜਪ। ਇਹ ਕਿਹਾ ਜਾ ਜਪ ਹੈ, ਜਪ ਹੈਗਾ ਪਰ ਜਪਿਆ ਨਹੀਂ ਜਾਂਦਾ। ਬਾਕੀ ਸਾਰੇ ਜਪਦੇ ਨੇ, ਇਹ ਜਪਿਆ ਨਹੀਂ ਜਾਂਦਾ, ਇਹ ਜਪਾ ਜਪ ਹੈ। ਇੱਥੋਂ ਹੀ ਪਹਿਲਾਂ ਉਲਟਾ ਹੋ ਗਿਆ ਕੰਮ। ਜਾਂ ਜਾਪ ਹੈ ਸਾਡਾ ਅਜਪਾ ਹੈ, ਜਿਹੜਾ ਜਪਿਆ ਨਹੀਂ ਜਾਂਦਾ। ਮਾਲਾ ਫੜ ਕੇ ਦੁਬਾਰਾ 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 ਰਟਣ ਜਿਵੇਂ ਕਰਦੇ ਨੇ, ਇਦਾਂ ਦਾ ਨਹੀਂ ਹੈ। ਜੋ ਸੰਸਾਰ ਜਪ ਮੰਨਦਾ ਉਹ ਜਪ ਹੈ ਨਹੀਂ। ਇਹਦਾ ਮਤਲਬ ਇਹ ਅਜਪਾ ਜਾਪ ਹੈ। ਅਜਪਾ ਜਾਪ ਕੋਈ ਨਹੀਂ ਕਹਿੰਦਾ ਕਿਸੇ ਮਤ ਵਾਲਾ ਅਜਪਾ ਜਾਪ। ਜਪ ਉਹਨਾਂ ਦਾ ਕੁਝ ਖਾਸ ਇੱਕ ਮੰਤਰ ਹੁੰਦਾ ਹੈ। ਜਾਪ ਹੁੰਦਾ ਹੈ ਮੰਤਰ ਦਾ। ਮੰਤਰ ਖਾਸ ਲਫ਼ਜ਼ ਹੁੰਦੇ ਨੇ, ਛੋਟਾ ਜਿਹਾ, ਉਹਨੂੰ ਬਾਰ-ਬਾਰ ਉਚਾਰਨ ਕਰਨਾ, ਇਹਨੂੰ ਜਪ ਕਹਿੰਦੇ ਨੇ। ਜਪਦੇ ਨੇ, ਸਾਡਾ ਨਹੀਂ ਹੈ ਇਹ, ਨਹੀਂ ਹੁੰਦਾ ਸਾਡਾ। ਅਸੀਂ ਗਿਆਨ ਜਪਣਾ, ਐਸਾ ਗਿਆਨ ਜਪੋ ਮਨ ਮੇਰੇ। ਕੈਸਾ ਗਿਆਨ ਜਪੋ? ਐਸਾ ਗਿਆਨ ਸਮਝੋ ਮਨ ਮੇਰੇ, ਐਸਾ ਗਿਆਨ ਜਾਣੋ ਮਨ ਮੇਰੇ, ਹੋਵੋ ਚਾਕਰ ਸਾਚੇ ਕੇਰੇ। ਜਿਹਦੇ ਨਾਲ ਤੁਸੀਂ ਸਾਚੇ ਦੇ ਚਾਕਰ ਬਣ ਜਾਓ, ਇਹੋ ਜਿਹਾ ਜਪ ਜੋ, ਇਹੋ ਜਿਹਾ ਗਿਆਨ ਜਿਹੜਾ ਤੁਹਾਨੂੰ ਨੌਕਰ ਬਣਾ ਦੇਵੇ, ਗੁਰੂ ਨਾ ਬਣਾ ਦੇਵੇ। ਬਾਕੀ ਜਾਪ ਗੁਰੂ ਬਣਾਉਂਦੇ ਨੇ, ਸਾਰੇ ਜਾਪ ਗੁਰੂ ਬਣਾਉਂਦੇ ਨੇ, ਗੱਦੀ ਤੱਕ ਪਹੁੰਚਾਉਂਦੇ ਨੇ। ਇਹ ਜਾਪ ਚਾਕਰ ਬਣਾਊਗਾ। ਅਜਪਾ ਜਾਪ ਹੋ ਗਿਆ ਨਾ। ਘਰੋਂ ਤਾਂ ਚੰਗਾ ਭਲਾ ਗਿਆ ਸੀ, ਚਾਰ ਨੌਕਰ ਸੀ, ਬਣ ਗਿਆ ਸਿੱਖ ਗੁਰੂ ਦਾ। ਗੁਰੂ ਕਹਿੰਦਾ ਚਾਕਰ ਬਣ, ਪੁੱਠੀ ਮਾਲਾ ਹੋ ਗਈ ਨਾ। ਘਰ ਤਾਂ ਚਾਰ ਚਾਕਰ ਉਹਦੇ ਆਪਣੇ ਸੀ, ਹੁਣ ਜਪ ਕਰਕੇ ਤਰੱਕੀ ਕਰਨੀ, ਥੱਲੇ ਨੂੰ ਆਉਣਾ ਸੀ। ਇਹ ਥੱਲੇ ਨੂੰ ਲੈ ਕੇ ਜਾਂਦਾ ਜਪ ਨੀਵੇਂ ਥਾਂ ਨੂੰ, ਉਹਨਾਂ ਦੇ ਜਪ ਹੰਕਾਰ ਵੱਲ ਨੂੰ ਲੈ ਕੇ ਜਾਂਦੇ ਨੇ ਉੱਚੇ ਥਾਂ ਨੂੰ। ਇਹ ਨਿਵੇਂ ਸੋ ਗੌਰਾ ਹੋਏ ਆ ਜਪ।
ਇਹ ਦੁਨੀਆ 'ਚ ਨੀਵਾਂ ਕਰਦਾ, ਦੁਨੀਆ ਦੀ ਇੱਜ਼ਤ ਦੀ ਲੋੜ ਨਹੀਂ ਹੈ। ਉੱਥੇ ਸੰਤ ਬਣਨਾ ਹੈ, ਉਹਦੀ ਗੱਦੀ ਲੈਣੀ ਹੈ, ਉੱਚਾ ਬਣਨਾ ਹੈ, ਬਹੁਤ ਇਕੱਠ ਹੋਊਗਾ, ਪੱਗ ਦੇਣਗੇ, ਦੁਨੀਆ ਮਾਨਤਾ ਹੋਊ, ਗੁਰੂ ਦੇ ਥਾਂ ਉਹਨੂੰ ਲਿਖਿਆ ਜਾਊਗਾ ਕਾਗਜ਼ਾਂ 'ਚ ਵੀ ਹੁਣ ਇਹ ਚੇਲਾ, ਹੁਣ ਇਹ ਮਹੰਤ ਬਣ ਗਿਆ ਇੱਥੇ ਦਾ। ਉਹ ਜਿਹਾ ਜਪ ਨਹੀਂ। ਇਹ japp ki hai ਜਿਹਾ ਤਨ ਮਨ ਧਨ ਸਭ ਸੌਂਪ ਗੁਰ ਕੋ, ਜਿਹੜਾ ਕੋਲ ਉਹ ਵੀ ਦੇ ਦੇ। ਉੱਥੇ ਡੇਰੇ ਦੀ ਪ੍ਰਾਪਰਟੀ ਲੈਣੀ ਹੈ, ਮਾਲਕ ਬਣਨਾ ਹੈ। ਇੱਥੇ ਜਿਹੜਾ ਪੱਲੇ ਉਹ ਵੀ ਦੇਣਾ ਹੈ। ਅਜਪਾ ਜਾਪ ਨਹੀਂ ਤਾਂ ਪੁੱਠਾ ਨਹੀਂ ਤਾਂ ਹੋਰ ਕੀ ਹੈ। ਅਜਪਾ ਜਾਪ ਹੈ, ਪਰ ਰਹਿਣ ਨਹੀਂ ਦਿੱਤਾ ਸੰਤਾਂ ਨੇ ਜਪਾ ਜਾਪ ਇਹ। ਨਾ ਤਾਂ ਉਹ ਜਾਪ ਹੈ ਗੁਰਮਤਿ ਵਾਲਾ ਸੰਤਾਂ ਕੋਲ ਕੋਈ ਡੇਰੇ ਨੇ, ਨਾ ਜਪਾ ਜਾਪ ਦਾ ਉਹਨਾਂ ਨੂੰ ਪਤਾ ਨਹੀਂ ਜਪਿਆ ਜਾਂਦਾ। ਮੂੰਹ ਨਾਲ ਜਾਪ ਜਪਣੇ ਵਾਲਾ ਹੈ ਉਹ ਨਹੀਂ, ਮੂੰਹ ਨਾਲ ਜਪਣ ਵਾਲਾ ਹੈ ਉਹ ਨਹੀਂ। ਇਹ ਨਾਮ ਮੂੰਹ ਨਾਲ ਜਪਿਆ ਹੀ ਨਹੀਂ ਜਾਂਦਾ, ਮੂੰਹ ਨਾਲ ਜਪਣ ਵਾਲੇ ਨਹੀਂ। ਰਾਮ ਨਾਮ ਜਪ ਹਿਰਦੇ ਮਾਹੈ,
ਬਿਨ ਜਿਹਬਾ ਜਪੈ ਨ ਹਿਉ।
ਹਿਰਦੇ ਜਪਣ ਵਾਲਾ, ਫਿਰ ਬਿਨਾਂ ਜੀਭਾ ਦੇ ਜਪਣ ਵਾਲੇ। ਬਿਨ ਜਿਹਬਾ ਜੇ ਜਪੇ ਹਿਆਓ, ਜੀਭ ਦਾ ਕੰਮ ਹੀ ਨਹੀਂ ਹੈ, ਸਰੀਰ ਦਾ ਕੰਮ ਹੀ ਨਹੀਂ ਹੈ, ਇਹ ਸਿਰਫ ਬੁੱਧੀ ਦਾ ਕੰਮ ਹੈ। ਬੁੱਧੀ ਦਾ ਕੰਮ ਹੈ, ਜਪਦੀ ਜਪਦੀ ਬੁੱਧੀ ਬਦਲ ਜਾਂਦੀ ਹੈ, ਸਮਝਦੀ ਸਮਝਦੀ ਬੁੱਧੀ ਬਦਲ ਜਾਂਦੀ ਹੈ। ਬੁੱਧ ਨੇ ਸੁਬੁੱਧ ਬਣਨਾ ਹੈ ਇਹ ਜਪ ਦੇ ਵਿੱਚ। ਉੱਥੇ ਕੁਝ ਨਹੀਂ ਬਣਦਾ ਹੈ ਸੁਬੁੱਧ ਸੁਬੁੱਧ, ਉੱਥੇ ਨਹੀਂ ਕੁਝ ਬਣਦਾ। ਹਾਂ, ਉੱਥੇ ਕੀ ਬਣਦਾ? ਉੱਥੇ ਜਪਦੇ ਰਹਿੰਦੇ ਨੇ, ਉੱਥੇ ਸੰਗਤ ਦੇ ਨਾਲ ਗੱਠਜੋੜ ਕਰਦੇ ਨੇ। ਜਿਹੜਾ ਜ਼ਿਆਦਾ ਸੰਗਤ ਨਾਲ ਗੱਠਜੋੜ ਕਰ ਜਾ ਉਹਨੂੰ ਗੱਦੀ ਮਿਲ ਜਾਂਦੀ ਹੈ। ਡੇਰੇ ਨਾਲ ਜਿਹੜੀ ਸੰਗਤ ਜੁੜੀ ਹੋਈ ਆ ਨਾ, ਜਿਹੜਾ ਜ਼ਿਆਦਾ ਨੂੰ ਆਪਣੇ ਨਾਲ ਜੋੜ ਲਵੇ ਉਹਨੂੰ ਗੱਦੀ ਮਿਲ ਜਾਂਦੀ ਹੈ। ਫਿਰ ਪਾਰਟੀਆਂ ਵੀ ਬਣ ਜਾਂਦੀਆਂ ਨੇ, ਰੋਜ਼ ਬਣਦੀਆਂ ਨੇ, ਆਪਾਂ ਨੂੰ ਆਉਂਦੀਆਂ ਨੇ। ਉਹ ਇਹ ਜਪ ਹੈ, ਧੜਾ ਬਣਾਉਣਾ ਜਪ ਹੈ ਉਹ, ਉਹਦਾ ਬਹਾਨਾ ਮਾਲਾ ਤਾਂ ਜਪ ਹੈ ਉਹ, ਉਹਦਾ ਪਖੰਡ ਹੈ। ਉਹ ਨਹੀਂ ਕੁਝ ਪ੍ਰਾਪਤੀ, ਪ੍ਰਾਪਤੀ ਉਹਨਾਂ ਨੂੰ ਉੱਥੋਂ ਹੋਣੀ ਹੈ ਜਿਹੜਾ ਸਾਰਾ ਧੜਾ ਬਣਾਉਣਾ ਹੈ। ਮੇਰੇ ਧੜੇ 'ਚ ਕਿੰਨੇ ਆਦਮੀ ਨੇ, ਉਹਨਾਂ ਨੇ ਜੀ ਉਹਨੂੰ ਹਟਾਤਾ, ਦੂਏ ਧੜੇ ਨੇ ਇਕੱਠਾ ਹੋ ਕੇ ਰੌਲਾ ਪਾਤਾ, ਧੜੇਬੰਦੀ ਹੈ।
ਇੱਥੇ ਵੀ ਧੜਾ ਹੈਗਾ। ਇੱਥੇ ਕਿਹਦੇ ਨਾਲ ਧੜਾ? ਸੱਚ ਨਾਲ। ਸਾਰੇ ਧੜੇ ਵਾਲੇ ਆਦਮੀ ਸਾਰਿਆਂ ਦਾ ਹੀ ਤਨ ਮਨ ਧਨ ਸੌਂਪ ਗੁਰ ਕੋ ਹੈ। ਸੱਚ ਦੀ ਸਰਦਾਰੀ ਹੈ, ਖਾਲਸਾ ਅਕਾਲ ਪੁਰਖ ਕੀ ਫੌਜ ਹੈ। ਸਿਪਾਹੀ ਸਭ ਬਰਾਬਰ ਨੇ, ਕੋਈ ਸਰਦਾਰ ਨਹੀਂ। ਉਹ ਗੱਲ ਅਲੱਗ ਹੈ, ਆਪਣੇ ਜੇ ਕਾਕੂ ਜਥੇਦਾਰ ਬਣਾ ਲੈਣ। ਕਿਉਂ ਜੇ ਕਿਸੇ ਨਾਲ ਗੱਲ ਕਰਨੀ ਹੈ, ਗੱਲ ਕਰਨੀ ਪੈ ਜਾਂਦੀ ਹੈ। ਕੋਈ ਸਿਆਣੇ ਜਿਹੜੇ ਬੰਦੇ ਹੁੰਦੇ ਨੇ ਉਹਨਾਂ ਨੂੰ ਕਹੇ ਆਗੂ ਬਣਾ ਲਈ, ਉਹ ਗੱਲ ਅਲੱਗ ਹੈ। ਜੇ ਮਰਜ਼ੀ ਉਹਨਾਂ ਨੂੰ ਆਗੂ ਬਣਾ ਦਈਏ ਜਾਂ ਮਰਜ਼ੀ ਹਟਾ ਵੀ ਦਈਏ, ਕੋਈ ਪੱਕਾ ਨਹੀਂ ਹੋ ਗਿਆ, ਉਹ ਰਾਜਾ ਨਹੀਂ ਬਣ ਗਿਆ। ਅਸੰਖ ਜਪ
ਅਸੰਖ ਭਾਉ।
ਅਸੰਖ ਭਾਉ। ਭਾਉ ਦਾ ਹੁੰਦਾ ਭੁੱਖ। ਹਰ ਜਪ ਦੇ ਵਿੱਚ ਭੁੱਖ ਹੈ। ਕੋਈ ਮਾਲਾ ਵਾਲੇ ਜਪ 'ਚ ਉਹਦੀ ਭੁੱਖ, ਉਹਦੀ ਗੱਦੀ ਤੇ ਨਿਗਾਹ। ਜਪ ਕਰਦਾ ਨਿਗਾਹ ਕਿੱਥੇ ਹੈ? ਟਾਰਗੇਟ ਕੀ ਹੈ? ਭਾਉ ਦਾ ਮਤਲਬ ਟਾਰਗੇਟ। ਇੱਥੇ ਟਾਰਗੇਟ ਕੀ ਹੈ? ਗੁਰਮਤਿ ਦਾ ਕੀ ਟਾਰਗੇਟ ਹੈ? ਗੁਰਮਤਿ ਦਾ ਟਾਰਗੇਟ ਹੈ ਆਪਣਾ ਆਪ ਨੂੰ ਮਿਟਾ ਦੇਣਾ, ਆਪਣੇ ਆਪ ਨੂੰ ਖਤਮ ਕਰ ਦੇਣਾ, ਮਿਟਾ ਦੇਣਾ, ਆਪਣਾ ਵਜੂਦ ਖਤਮ ਕਰ ਲੈਣਾ, ਸੰਸਾਰ ਸਾਰੇ ਤਿਆਗ ਦੇਣਾ, ਸੰਸਾਰ ਦੀ ਵਡਿਆਈ ਤਿਆਗ ਦੇਣੀ, ਰਿਸ਼ਤੇਦਾਰ, ਦੋਸਤ, ਮਿੱਤਰ, ਘਰ ਵਾਲੇ, ਧੀਆਂ ਪੁੱਤ ਸਭ ਤਿਆਗ ਦੇਣੇ, ਸਰੀਰ ਤੱਕ ਤਿਆਗ ਦੇਣਾ, ਜਿਉਂਦੇ ਨਹੀਂ। ਇੱਥੇ ਤਿਆਗ ਹੈ, ਉੱਥੇ ਤਿਆਗ ਨਹੀਂ ਹੈ ਦੂਏ ਜਪਾਂ 'ਚ। ਦੂਏ ਜਪਾਂ ਦਾ ਵੀ ਸਾਰਿਆਂ ਨੇ ਧੜੇਬੰਦੀ ਬਣਾਉਣੀ, ਗੰਢਣਾ, ਤਾਂ ਗੱਦੀ ਮਿਲੂਗੀ, ਨਹੀਂ ਗੱਦੀ ਨਹੀਂ ਮਿਲਣੀ। ਉੱਥੇ ਤਾਂ ਜੇ ਤਿਆਗੂਗਾ ਤਾਂ ਇਕੱਲਾ ਰਹਿ ਜਾਊਗਾ। ਇੱਥੇ ਇਕੱਲਾ ਰਹਿਣਾ ਬਿਲਕੁਲ ਇਹਨੇ। ਸੰਸਾਰ 'ਚ ਇਕੱਲਾ ਰਹਿ ਜਾਣਾ, ਆਪਣੇ ਆਪ ਨਾਲ ਜੁੜ ਕੇ ਇੱਕ ਹੋ ਜਾਣਾ। ਸੰਸਾਰ ਨਾਲ ਜਿੰਨਾ ਚਿਰ ਜੁੜਿਆ ਹੋਇਆ, ਆਪਣੇ ਆਪ ਮੂਲ ਨਾਲ ਨਹੀਂ ਜੁੜਿਆ ਹੋਇਆ। ਆਪਣੇ ਮੂਲ ਨਾਲ ਜੁੜਨ ਵਾਸਤੇ ਸੰਸਾਰ ਤਿਆਗਣਾ ਪੈਣਾ।
ਤੁਮ ਸੰਗ ਜੋੜੀ ਔਰ ਸੰਗ।
ਜੇ ਇਹਨੇ ਇੱਕ ਹੋਣਾ, ਇੱਥੇ ਇੱਕ ਹੋਣ ਦੀ ਸ਼ਰਤ ਹੈ। ਸਾਡਾ ਟਾਰਗੇਟ ਹੈ ਇੱਕ ਹੋਣਾ। ਇੱਕ ਹੋਣ ਵਾਸਤੇ ਮਨ ਨੂੰ ਸੰਸਾਰ ਨੂੰ ਟੁੱਟਣਾ ਪੈਣਾ। ਪਰ ਉੱਥੇ ਇੱਕ ਦਾ ਮਤਲਬ ਹੀ ਨਹੀਂ ਹੋਣ ਦਾ। ਬਾਕੀ ਜਪਾਂ ਦਾ ਇੱਕ ਹੋਣ ਦਾ ਮਤਲਬ ਹੈ ਨਹੀਂ। ਇਸ ਕਰਕੇ ਇਹ ਮਤ ਅਲੱਗ ਹੈ, ਇਹ ਧਰਮ ਅਲੱਗ ਹੈ, ਇਹ ਜਪ ਅਲੱਗ ਹੈ, ਦੁਨੀਆ ਦੇ ਜਪ ਹੋਰ ਨੇ, ਉਹ ਰਸਤਾ ਅਲੱਗ ਹੈ। ਇਹ ਰਸਤਾ ਨਿਰਾਕਾਰੀ ਹੈ, ਨਿਰਾਕਾਰੀ ਬਣਨ ਦੀ ਗੱਲ ਹੈ। ਉੱਥੇ ਮਾਇਆ ਧਾਰੀ ਬਣਨ ਦੀ ਗੱਲ ਹੈ। ਤਾਂ ਮਾਇਆਧਾਰੀ ਬਣਨਾ ਹੈ, ਆਪਣੇ ਆਪ ਨਾਲ ਜੁੜਨ ਵਾਲੀ ਗੱਲ ਨਹੀਂ।
ਆਪਣੇ ਆਪ ਨਾਲ ਜੁੜਨਾ ਹੈ, ਇੱਕ ਹੋਣਾ, ਇੱਕ ਹੋਏ ਤਾਂ ਉੱਗਵੇ। ਸਾਡਾ ਟਾਰਗੇਟ ਇੱਕ ਹੋਣ ਦਾ। ਜਿੰਨਾ ਚਿਰ ਸਰੀਰ ਨਾਲ ਜੁੜੀ ਹੋਈ ਆਤਮਾ, ਓਨਾ ਚਿਰ ਇੱਕ ਨਹੀਂ ਹੋ ਸਕਦੀ, ਆਪਣੇ ਮੂਲ ਨਾਲ ਨਹੀਂ ਜੁੜ ਸਕਦੀ। ਉਹ ਪੋਚ ਸੰਗਤ ਹੈ, ਇਸੇ ਨੂੰ ਕਹਿ ਰਿਹਾ ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਮੈਂ ਸਰੀਰ ਨਾਲ ਜੁੜਿਆ ਹੋਇਆ, ਕਿੰਨਾ ਚਿਰ ਆਸਰਾ ਦਊ ਮੈਨੂੰ ਸਰੀਰ? ਤਾਂ ਮਾਇਆ ਇਹਨਾਂ ਨੇ ਢਹਿ ਜਾਣਾ। ਕਾਚੀ ਗਾਗਰ ਸਰ ਪਰ ਫੂਟਾ ਹੈ, ਤਾਂ ਕੱਚੀ ਗਾਗਰ ਹੈ, ਇਹਦਾ ਫੁੱਟਣਾ ਨਿਸ਼ਚਿਤ ਹੈ। ਜੀਵ ਅਮਰ ਹੈ, ਮਰਦਾ ਨਹੀਂ। ਤੇ ਅਮਰ ਨਾਲ ਜੁੜ, ਤੇਰਾ ਮੂਲ ਅਮਰ ਹੈ, ਜਿਹ ਚੋਂ ਪੈਦਾ ਹੋਇਆ ਉਹਦੇ ਨਾਲ ਜੁੜ। ਹਰ ਉਹਨੂੰ ਸਹਾਰਾ ਬਣਾ ਜਿਉਂਦੇ ਜਿਉਂਦੇ। ਕੀ ਕਹਿੰਦਾ ਫਰੀਦ? ਕਹਿੰਦਾ ਬਸੇ ਤਾਂ ਉੱਡਰ ਜਾਏ। ਕਾਗ ਨੂੰ ਕਹਿੰਦਾ ਮਨ ਕਾਗ ਹੈ, ਤ੍ਰਿਕੁਟੀ ਚ ਉੱਡ ਜਾ, ਜੇ ਬਸਣਾ ਇੱਥੇ ਮਰਿਆ ਜਾਏਗਾ। ਤ੍ਰਿਕੁਟੀ ਤਾਂ ਜਮ ਦਾ ਰਾਜ ਹੈ, ਤ੍ਰਿਕੁਟੀ ਜਮ ਦਾ ਡੰਡਾ ਪੈਂਦਾ। ਬਸਣਾ ਤਾਂ ਉੱਡਰ ਜਾਏ, ਇੱਥੋਂ ਉੱਡ ਜਾ, ਤ੍ਰਿਕੁਟੀ ਚੋਂ ਚਲਾ ਜਾ ਹਿਰਦੇ ਚ, ਜਿੱਥੋਂ ਪੈਦਾ ਹੋਇਆ ਉਹਦੇ ਨਾਲ ਜੁੜ ਜਾ, ਜਾ ਕੇ ਆਪਣੇ ਉਹਦੀ ਸ਼ਰਨ ਚਲਿਆ ਜਾ। ਬਸੈ ਜੇ ਬਸਣਾ ਚਾਹੁੰਦਾ ਹਮੇਸ਼ਾ ਲਈ ਤਾਂ ਉੱਡਰ ਜਾਏ, ਉੱਡ ਜਾ ਇੱਥੋਂ। ਖਬਰ ਕੀ ਕੀ ਅਰਥ ਕਰਦੇ ਨੇ, ਕੀ ਉਹ ਕੀ ਇਹਦਾ ਅਰਥ ਕੱਢਦੇ ਹੋਣੇ ਤਾਂ ਉਹਨਾਂ ਨੂੰ ਪਤਾ ਹੋਊ। ਕਹਿਣ ਵਾਲੇ ਨੇ ਕੀ ਕਿਹਾ, ਕਹਿਣ ਵਾਲਾ ਕੀ ਕਹਿ ਰਿਹਾ, ਅਸੀਂ ਅਰਥ ਕੀ ਕਰ ਰਹੇ ਹਾਂ, ਤਾਂ ਅਰਥਾਂ ਦੇ ਉੱਤੇ ਅਨਰਥ। ਕਾਗਾ ਕਰੰਗ ਢੰਡੋਲਿਆ, ਉਹਦੇ ਅਰਥ ਹੋਰੇ ਕਰੀ। ਜੇ ਕਰੰਗ ਢੰਡੋਲਿਆ, ਉਹ ਆਦਮੀ ਬੋਲਦਾ ਜਿਉਂਦਾ, ਫਿਰ ਉਹ ਕਰੰਗ ਕੋਈ ਦੇਖਿਆ ਬੋਲਦਾ? ਕਰੰਗ ਦੇਖਿਆ ਕੋਈ ਬੋਲਦਾ? ਫਿਰ ਅੱਖਾਂ ਕਿੱਥੋਂ ਰਹਿ ਗਈਆਂ? ਜੇ ਕਰੰਗ ਮਾਸ ਤਾਂ ਖਾ ਲਿਆ, ਮਾਸ ਤਾਂ ਹੈ ਨਹੀਂ, ਅੱਖਾਂ ਬਚ ਗਈਆਂ। ਖਬਰ ਕੀ ਕੀ ਉਲਟੇ ਅਰਥ ਕਰੀ ਜਾਂਦੇ ਨੇ, ਅਸਲ ਸਮਝੇ ਨਹੀਂ ਆਈ ਕਿਸੇ ਨੂੰ। ਅੱਖਰੀ ਅਰਥ ਕਰਦੇ ਨੇ ਮਸਕੀਨ ਮੋਹ, ਅੱਖਰੀ ਅਰਥਾਂ ਤੇ ਆ ਗਏ ਨਾ। ਅੰਦਰਲੇ ਸਰੀਰ ਦੀ ਗੱਲ ਹੈ, ਬਾਹਰਲੇ ਸਰੀਰ ਦੀ ਗੱਲ ਠੀਕ ਹੈ। ਬਾਹਰਲਾ ਸਰੀਰ ਹੈ ਕਰੰਗ ਹੈ, ਬਾਹਰਲਾ ਸਰੀਰ ਸਾਰਾ ਹੀ ਕਰੰਗ ਹੈ। ਤੂੰ ਸਰੀਰ ਚੋਂ ਖੋਜਦਾ ਰਿਹਾ, ਉਹ ਸ਼ਬਦ ਸਰੀਰ ਵਾਲੇ ਸੁਣਦੇ ਨੇ ਜੋਗੀ। ਜੇ ਮਨ ਆਪ ਸਰੀਰ ਚੋਂ ਖੋਜਦਾ ਨਾ ਕੁਝ ਹੋਰ ਪਰਮੇਸ਼ਰ ਨੂੰ, ਉਹ ਵੀ ਗਲਤ, ਉਹ ਵੀ ਗਲਤ, ਕਿਉਂਕਿ ਉਹ ਮਨ ਦੇ ਵਿੱਚ ਹੈ, ਜਿਹੜਾ ਖੋਜਦਾ ਉਹਦੇ ਵਿੱਚ ਹੈ।
ਤੈਂ ਸਰੀਰ ਚੋਂ ਨਹੀਂ ਸੀ ਖੋਜਣਾ, ਤੈਂ ਆਪਣੇ ਅੰਦਰੋਂ ਖੋਜਣਾ ਸੀ। ਜਿਹਨੂੰ ਤੂੰ ਖੋਜਦਾ ਹੁੰਦਾ ਤੇਰੇ ਅੰਦਰ ਹੈ, ਸਰੀਰ ਵਿੱਚ ਤਾਂ ਤੂੰ ਆਪੇ ਹੈ। ਲੱਗੀ ਸਮਝ? ਸਰੀਰ ਚੋਂ ਜੇ ਖੋਜਣਾ ਤਾਂ ਮਨ ਖੋਜਣਾ, ਉਹ ਖੋਜਣਾ ਬੁੱਧੀ ਨੇ, ਮਨ ਨੇ ਨਹੀਂ ਖੋਜਣਾ। ਅਸਲ 'ਚ ਖੋਜ ਵਿਸ਼ਾ ਅਕਲ ਦਾ ਹੈ, ਮਨ ਦਾ ਵਿਸ਼ਾ ਖੋਜ ਨਹੀਂ ਹੈ। ਮਨ ਦਾ ਵਿਸ਼ਾ ਤਾਂ ਭਟਕਣਾ ਹੈ, ਇੱਛਾਵਾਂ ਨੇ। ਬੁੱਧੀ ਨੇ ਖੋਜਣਾ ਸਰੀਰ ਚੋਂ ਮਨ, ਮਨ ਵਿੱਚੋਂ ਫਿਰ ਉਹਨੂੰ ਗਾਹਾਂ ਖੋਜਣਾ। ਮਨ ਵੈ ਆਪ ਹੈ ਨਾ, ਫਿਰ ਖੋਜਣਾ। ਪਰ ਇਹਨੇ ਕੀ ਖੋਜਿਆ? ਸਰੀਰ ਚੋਂ ਖੋਜਦਾ ਰਿਹਾ ਉਹਨੂੰ। ਕਿਉਂ ਖੋਜਦਾ ਰਿਹਾ? ਕਿਉਂ ਖੋਜਦਾ ਰਿਹਾ? ਉਹੀ ਕਬੀਰ ਕਹਿ ਰਿਹਾ, ਜੋ ਸਭ ਮੈਂ ਏਕ ਖੁਦਾ ਹੈ ਕਹੇ ਤੋ ਆ ਗਲਤੀ ਸੀ ਇਸਲਾਮ ਨੇ ਪੜ੍ਹਾਤੀ। ਉਹ ਕਹਿੰਦਾ ਸਾਰਿਆਂ 'ਚ ਖੁਦਾ ਹੈ, ਉਹ ਵਿਚਾਰਾ ਖੁਦਾ ਖੋਜਣ ਲੱਗੇ ਸਰੀਰ 'ਚੋਂ। ਕੀ ਕਰਦਾ? ਜੋ ਸੁਣਿਆ ਉਹੀ ਕਰਨਾ ਸੀ ਨਾ। ਇਸਲਾਮ ਦੇ ਵਿੱਚੋਂ ਆਇਆ ਸੀਗਾ, ਇਸਲਾਮ ਨੇ ਕਹਿਤਾ ਖੁਦਾ ਸਰੀਰ 'ਚ ਹੈ। ਉਹ ਖੋਜੀ ਗਿਆ, ਸਾਰੀ ਉਮਰ ਨਿਕਲ ਗਈ, ਜੇ ਹੁੰਦਾ ਤਾਂ ਲੱਭਦਾ। ਉਹ ਜਿਹੜਾ ਖੋਜਦਾ ਉਹ ਆਪ ਹੀ ਸਰੀਰ 'ਚ ਹੈ, ਖੋਜਦਾ ਕਿਸੇ ਹੋਰ ਨੂੰ ਹੈ, ਤੇ ਪਾਗਲ ਨਹੀਂ ਤਾਂ ਹੋਰ ਕੀ ਹੈ। ਉਹ ਕਰੈਕਸ਼ਨ ਕਬੀਰ ਕਰ ਰਿਹਾ ਹੈ, ਜੋ ਸਭ ਮੈਂ ਇੱਕ ਖੁਦਾ ਹੈ ਕਹੇ ਤਾਂ ਤੁਸੀਂ ਕਹਿੰਦੇ ਸਰੀਰ 'ਚ ਖੁਦਾ ਹੈ, ਫਿਰ ਮੁਰਗੀ 'ਚ ਵੀ ਖੁਦਾ ਹੈ। ਮੁਰਗੀ ਕਾਹਦੇ ਮਾਰਦੇ ਹੋ? ਖੁਦਾ ਨੂੰ ਮਾਰਦੇ ਹੋ ਤੁਸੀਂ। ਐਂ ਕਹਿ ਰਿਹਾ ਉਹ, ਅਸਲ 'ਚ ਕਹਿ ਰਿਹਾ ਖੁਦਾ ਹੁੰਦਾ ਨਹੀਂ ਸਾਰਿਆਂ 'ਚ। ਗੱਲ ਇਹ ਹੈ ਉੱਥੇ ਉਹ ਕਹਿੰਦੇ ਨੇ ਜੋ ਸਭ ਮੈਂ ਇੱਕ ਖੁਦਾ ਕਹੇ ਤਾਂ ਤੁਸੀਂ ਕਹਿੰਦੇ ਹੋ, ਮੈਂ ਨਹੀਂ ਕਹਿੰਦਾ ਹੈ, ਮੈਂ ਨਹੀਂ ਮੰਨਦਾ ਇਸ ਗੱਲ ਨੂੰ, ਤੁਸੀਂ ਕਹਿੰਦੇ ਹੋ
ਟੋਕੇ ਮੁਰਗੀ।
ਤੋ ਕਿ ਮੁਰਗੀ ਮਾਰ। ਉਹ ਤਾਂ ਉਸ ਗੱਲ ਨੂੰ ਕੰਡੈਮ ਕਰ ਲਿਆ ਜਿਹਨੂੰ ਫਰੀਦ ਨੇ ਜਿਹਨੂੰ ਖਰਾਬ ਕੀਤਾ। ਫਰੀਦ ਨੂੰ ਇਸੇ ਨੇ ਖਰਾਬ ਕੀਤਾ ਨਾ। ਉਹ ਕਹਿੰਦਾ ਕਾਗਾ ਕਰੰਗਟ ਡੋਲਿਆ, ਕਾਗ ਇਹਨੂੰ ਮਨ ਨੂੰ ਕਹਿੰਦਾ ਤੇ ਸਾਰਾ ਜ਼ਿੰਦਗੀ ਹੈ ਇਹਦੇ ਵਿੱਚ ਮੂਰਖਾ, ਸਰੀਰ ਚ ਟੋਲਦਾ ਰਿਹਾ ਖੁਦਾ ਨੂੰ। ਸਗਲਾ ਖਾਇਆ ਮਾਸ, ਜਵਾਨੀ ਚ ਬੜਾ ਤਕੜਾ ਹੁੰਦਾ ਤਾਂ ਹੁਣ ਹੱਡੀਆਂ ਰਹਿ ਗਈਆਂ, ਬੁਢੇਪੇ 'ਚ ਹੱਡੀਆਂ ਹੀ ਰਹਿ ਜਾਣੀਆਂ ਨੇ। ਸਾਰਾ ਮਾਸ ਖਾ ਗਿਆ, ਮੇਰੀ ਸਾਰੀ ਜ਼ਿੰਦਗੀ ਖਾ ਗਿਆ ਤੂੰ, ਖੁਦਾ ਤਾਂ ਹੈ ਹੀ ਨਹੀਂ ਸੀ ਇਹ 'ਚ। ਤੈਨੂੰ ਅਕਲ ਕਿਉਂ ਨਾ ਆਈ ਵੀ ਲੱਭਦਾ ਕਿਉਂ ਨਹੀਂ ਹੈ? ਤੈਨੂੰ ਕਿਉਂ ਨਾ ਹੋਇਆ ਸ਼ੰਕਾ ਕਿਉਂ ਨਾ ਪੈਦਾ ਹੋਈ ਵੀ ਹੋਣਾ ਹੀ ਨਹੀਂ? ਇਹ ਗਲਤ ਗਲਤ ਦੱਸੀ ਉਹਨੂੰ ਕਹਿਣ ਵਾਲੇ ਨੇ। ਇੱਕ ਵਾਰ ਚੀਜ਼ ਦੇਖ ਲਓ, ਉਹ ਕਹਿੰਦੇ ਘੜੇ 'ਚ ਰੱਖੀ ਹੈ ਸੂਈ, 100 ਵਾਰ ਘੜਾ ਦੇਖ ਲਿਆ, ਨਹੀਂ ਹੈ, ਤੂੰ ਕਹ ਸੂਈ ਹੈ ਹੀ ਨਹੀਂ ਘੜੇ 'ਚ, ਫਿਰ ਵੀ ਟੋਲੀ ਜਾਂਦਾ।
ਹੈ ਉਹ ਨਹੀਂ ਉਹਦੇ ਵਿੱਚ, ਤੂੰ ਇਹ ਕਿਉਂ ਨਹੀਂ ਕਿਹਾ ਹੈ ਨਹੀਂ? ਬਸ ਟੋਲ ਬਈ ਲੱਭਦਾ ਬਹੁਤ ਔਖਾ ਹੁੰਦਾ ਇਹ ਹੈ ਉਹ। ਕਿਸੇ ਕਰਮ ਵਾਲੇ ਨੂੰ ਲੱਭਦਾ, ਉਹ ਕਰਦਾ। ਕੀ ਹੁੰਦਾ ਉਹਨਾਂ ਦਾ? ਸਮਝਿਆ ਨਹੀਂ? ਠੱਗਾਂ ਦੀਆਂ ਠੱਗੀ ਦੀਆਂ ਗੱਲਾਂ ਹੁੰਦੀਆਂ ਨੇ। ਉਹ ਉਸੇ ਗੱਲ ਨੂੰ ਕਬੀਰ ਕਹਿ ਰਿਹਾ, ਕਬੀਰ ਨੂੰ ਵੀ ਕਹਿਤੀ ਸੀ ਨਾ ਇਹ ਗੱਲ, ਉਹ ਵੀ ਮੁਸਲਮਾਨਾਂ ਜੋ ਹੈ, ਉਹਨੂੰ ਵੀ ਆ ਕੇ ਕਹਿੰਦੇ ਸੀ ਇਹ ਗੱਲ। ਹੁਣ ਉਹਨੂੰ ਤਾਂ ਸਮਝ ਆ ਗਈ। ਤੁਸੀਂ ਸਾਰਿਆਂ 'ਚ ਕਹਿੰਦੇ ਖੁਦਾ ਹੈ, ਫਿਰ ਮੁਰਗੀ ਕਾਹਤੇ ਮਾਰਦੇ ਹੋ ਬਈ? ਖੁਦਾ ਨੂੰ ਕਾਹਤੇ ਮਾਰਦੇ ਹੋ? ਕਹਿਣ ਦਾ ਮਤਲਬ ਖੁਦਾ ਨੂੰ ਕਿਉਂ ਮਾਰਦੇ ਹੋ?
ਠੋਕੇ ਮੁਰਗੀ ਮਾਰੋ, ਕਹਿਣ ਦਾ ਭਾਵ ਇਹੀ ਹੈ।
ਉਹਦਾ ਦਿਲ
ਮੁਰਗੀ ਆਹੋ, ਕਹਿਣ ਦਾ ਮਤਲਬ ਮੁਰਗੀ ਦੇ ਵਿੱਚ ਖੁਦਾ ਹੈ, ਖੁਦਾ ਨੂੰ ਕਿਉਂ ਮਾਰਦੇ ਹੋ? ਕੀ ਖੁਦਾ ਨੂੰ ਕੋਈ ਆਦਮੀ ਮਾਰ ਸਕਦਾ? ਕੀ ਖੁਦਾ ਮਰ ਸਕਦਾ? ਅਸਲ 'ਚ ਉਹਦਾ ਮਤਲਬ ਖੁਦਾ ਹੁੰਦਾ ਨਹੀਂ ਸਾਰਿਆਂ 'ਚ, ਦੇਹ ਨਹੀਂ ਧਾਰਨ ਕਰਦਾ, ਉਹ ਤਾਂ ਅਲਿਪਤ ਹੈ ਮਾਇਆ ਤੋਂ, ਦੇਹਧਾਰੀ ਨਹੀਂ ਹੁੰਦਾ। ਕਹਿਣ ਦਾ ਮਤਲਬ ਇਹ ਸੀ। ਫਿਰ ਤਾਂ ਖੁਦਾ ਨੇ ਜਨਮ ਲੈ ਲਿਆ। ਜੇ ਸਾਰਿਆਂ 'ਚ ਖੁਦਾ ਹੈ ਫਿਰ ਤਾਂ ਉਹਨੇ ਜਨਮ ਲਿਆ ਹੋਇਆ। ਸਾਰਿਆਂ ਦੇ ਵਿੱਚ ਖੁਦਾ ਦਾ ਮਤਲਬ ਕੀ ਸੀ? ਸਾਰੀ ਆਤਮਾ ਦੇ ਅੰਦਰ ਖੁਦਾ ਹੈ। ਬਸ ਇੱਥੋਂ ਗਲਤੀ ਕੀਤੀ, ਆਤਮਾ 'ਚ ਮੰਨਣ ਦੀ ਬਜਾਏ ਸਰੀਰ 'ਚ ਮੰਨ ਲਿਆ। ਅਰਥਾਂ ਦਾ ਹੀ ਅਨਰਥ ਕੀਤੇ ਨੇ। ਉੱਥੇ ਵੀ ਗੱਲ ਗਲਤ ਨਹੀਂ ਸੀ, ਉੱਥੇ ਵੀ ਦਿਲ ਖੋਜਣ ਦੀ ਗੱਲ ਸੀ, ਮਨ ਖੋਜਣ ਦੀ ਗੱਲ ਸੀ।
ਦਿਲ ਖੋਜਣ ਦੀ ਗੱਲ ਕਰੀ, ਦਿਲ।
ਸਾਰੇ ਮਨਾਂ ਵਿੱਚ, ਸਾਰੀ ਆਤਮਾ ਦੇ ਵਿੱਚ ਖੁਦਾ ਹੈ, ਗੱਲ ਇਹ ਕਹੀ ਸੀ। ਅਰਥ ਕਰ ਲਏ ਸਾਰੇ ਸਰੀਰ 'ਚ ਖੁਦਾ ਹੈ, ਬਸ ਅਰਥਾਂ ਦਾ ਹੀ ਫਰਕ ਪਿਆ। ਇੱਥੇ ਹੀ ਸਾਡੇ ਵਿਦਵਾਨਾਂ ਦਾ ਫਰਕ ਪਾਇਆ ਹੈ। ਉਹ ਕਹਿੰਦੇ ਜਰਰੇ ਜਰਰੇ 'ਚ, ਗੁਰਬਾਣੀ ਨਹੀਂ ਮੰਨਦੀ, ਜਰਰੇ ਜਰਰੇ 'ਚ। ਫਿਰ ਉਹ ਅਲਿਪਤ ਕਿਵੇਂ ਹੈ ਮਾਇਆ ਤੋਂ? ਮਾਇਆ ਨਾਲ ਤਾਂ ਲੇਪ ਹੀ ਨਹੀਂ ਹੈ ਉਹਦਾ, ਸਪਰਸ਼ ਨਹੀਂ ਹੈ। ਕਣ ਕਣ 'ਚ ਇਹ ਵੀ ਕਣ ਕਣ 'ਚ ਮੂਰਤੀ ਪੂਜਾ ਹੋਰ ਕਿਵੇਂ ਕਰਾਉਣ? ਮੂਰਤੀ ਪੂਜਾ ਵਾਲੇ ਕਹਿਣਗੇ ਨਾ ਕਣ ਕਣ। ਗੁਰਬਾਣੀ ਕਿੱਥੇ ਮੰਨਦੀ ਹੈ ਕਣ ਕਣ 'ਚ? ਕਬੀਰ ਤਾਂ ਕਹਿੰਦਾ ਜਿਸ ਪਾਹਨ ਕੋ ਪਾਤੀ ਤੋਨੇ ਸੋ ਪਾਹਨ ਨਿਰਜੀਓ। ਪਾਹਨ ਨਿਰਜੀਓ ਹੈ। ਤੁਸੀਂ ਕਹਿੰਦੇ ਹੋ ਕਣ ਕਣ 'ਚ, ਫਿਰ ਉਹਦੀ ਕਣ ਹਣ ਨਹੀਂ ਪੱਥਰ 'ਚ। ਪਾਥਰ ਪੂਜੇ ਹਰ ਮਿਲੇ ਮੈਂ ਪੂਜੂ ਪਹਾੜ। ਚਾਹੇ ਉਹ ਬਾਣੀ ਸਾਡੇ ਨਹੀਂ ਆਈ, ਪਰ ਇਹ ਤਾਂ ਗੱਲ ਉਹਨਾਂ ਨੇ ਵੀ ਕਹਿਤੀ। ਕਣ ਕਣ ਵਾਲੀ ਗੱਲ ਬੋਗਸ ਹੈ ਸਾਰੀ, ਬੋਗਸ ਆਦਮੀ ਦੀ ਕਹੀ ਗੱਲ। ਫਿਰ ਤੁਸੀਂ ਅਲਿਪਤ ਕਿਵੇਂ ਕਹਿੰਦੇ ਹੋ ਮਾਇਆ ਚੋਂ? ਇਹ ਤਾਂ ਲਿਪਤ ਹੈ ਮਾਇਆ ਚੋਂ।
ਮੈਂ ਕੁਝ ਪਹਾੜ।
ਪੱਥਰ 'ਚ ਨਹੀਂ ਹੁੰਦਾ, ਜੜ ਔਰ ਚੇਤਨ ਹੈ, ਜੜ ਵਸਤੂ ਨਹੀਂ ਹੁੰਦਾ।
ਘਟ ਘਟ
ਜੜ ਵਿੱਚ ਅੱਧਾ ਹੁੰਦਾ ਸਿਰਫ, ਤੇ ਜੜ 'ਚ ਆਉਂਦਾ ਤਾਂ ਅੱਧਾ ਹੁੰਦਾ। ਜਿਵੇਂ ਜੀਵ ਆਤਮਾ ਅੱਧੀ ਹੈ, ਅੱਧਾ ਫੇਰ ਵੀ ਅਲਿਪਤ ਰਹਿੰਦਾ, ਦਾਲ ਹੋ ਕੇ ਹੀ ਜੜ ਵਸਤੂ 'ਚ ਮਿਲਦਾ, ਗਰਭ ਤੋਂ ਬਿਨਾਂ ਮਿਲੇ ਨਹੀਂ ਸਕਦਾ। ਜਿਵੇਂ ਦੇਹ ਧਾਰਨ ਕੀਤੀ ਹੈ, ਗਰਭ ਤੋਂ ਬਿਨਾਂ ਧਾਰਨ ਨਹੀਂ ਕਰ ਸਕਦੇ। ਫਿਰ ਤੇ ਜੜ ਔਰ ਚੇਤਨ ਦਾ ਫਰਕ ਹੈ ਨਾ ਕੁਛ ਰਿਹਾ। ਇਹ ਜਿਹੜੇ ਉਲਝੇ ਉਲਝੇ ਹੋਏ ਧਰਮ ਨੇ ਉਹਨਾਂ ਦੀਆਂ ਗੱਲਾਂ ਨੇ, ਉਲਝੇ ਹੋਏ ਗਿਆਨਵਾਨ ਨੇ ਉਹਨਾਂ ਦੀਆਂ ਗੱਲਾਂ ਨੇ। ਸਾਡੇ ਵੀ ਉਲਝੇ ਹੋਏ ਨੇ ਸਾਰੇ, ਮਿਸ਼ਨਰੀ ਵਾਲੇ ਵੀ ਇਸੇ ਗੱਲ ਤੇ ਰੌਲਾ ਪਾਉਂਦੇ ਹੁੰਦੇ ਨੇ, ਪਤਾ ਹੀ ਨਹੀਂ ਕੁਛ। ਅਸਲ sikhi ਨਹੀਂ ਖੋਜੀ ਉਹਨਾਂ ਨੇ, ਗੁਰਬਾਣੀ ਨਹੀਂ ਖੋਜੀ, ਪਤਾ ਨਹੀਂ ਊਟ ਪਟਾਂਗ ਕੀ ਕੀ ਪੜ੍ਹ ਲਿਆ, ਕਿਤਾਬਾਂ ਕਿਸੇ ਦੀਆਂ ਲਿਖੀਆਂ ਹੋਈਆਂ, ਉਹ ਪੜ੍ਹ ਕੇ ਉਹ ਬੋਲੀ ਜਾਂਦੇ। ਗੁਰਬਾਣੀ ਨਾਲ ਇਹ ਲੋਕ ਜੁੜੇ ਹੀ ਹੋਏ ਨਹੀਂ, ਨਾ ਇਹਦੀ ਸਮਝ ਆ ਉਹਨਾਂ ਨੂੰ ਗੁਰਬਾਣੀ ਨੂੰ ਸਮਝ ਲੈਣਾ, ਇੰਨੀ ਬੁੱਧੀ ਵੀ ਹੈ ਨਹੀਂ। ਹਾਂਜੀ।
ਅਸੰਖ ਪੂਜਾ ਅਸੰਖ ਤਪ ਤਾਉ।
ਅਸੰਖ ਪੂਜਾ, ਪੂਜਾ ਵੀ ਅਸੰਖ ਪ੍ਰਕਾਰ ਦੀ ਹੈ, ਅਲੱਗ-ਅਲੱਗ ਪੂਜਾ ਹੈ। ਦੇਖੋ ਆ ਹੁਣ ਬਿਲ ਦਾ ਪੱਤਾ ਚੜ੍ਹਦਾ ਸ਼ਿਵਜੀ ਤੇ, ਜਲ ਪਾ ਕੇ ਆਉਂਦੇ ਨੇ ਉੱਥੇ, ਹੋਰ ਆਪਣੇ ਗੁਰਦੁਆਰੇ ਲੈ ਜਾਂਦੇ ਨੇ ਘਿਓ ਰਸਤ ਲੈ ਜਾਂਦੇ ਨੇ ਨਾ ਕੜਾਹ ਪ੍ਰਸ਼ਾਦ ਦੀ, ਕਿਤੇ ਕੁਛ ਚੜ੍ਹਦਾ, ਕਿਤੇ ਕੁਛ ਚੜ੍ਹਦਾ, ਕਿਤੇ ਕੁਛ। ਚਲੋ ਉਹ ਤਾਂ ਤਾਂ ਲੈ ਜਾਂਦੇ, ਸੰਗਤ ਹੈ, ਕੜਾਹ ਪ੍ਰਸ਼ਾਦ ਆਪੇ ਸਜਾਉਂਦੇ ਛਕ ਲੈਂਦੀ, ਦਾਲ ਲੈ ਜਾਂਗੇ ਤਾਂ ਵੀ ਲੰਗਰ 'ਚ ਪੈ ਜਾ ਹੋ ਜਾਣੀ। ਆਪਣੇ ਵਾਸਤੇ ਨਾ ਉਹ ਤਾਂ ਗੁਰੂ ਗ੍ਰੰਥ ਸਾਹਿਬ ਦਾ ਕੁਛ ਨਹੀਂ ਖਾਂਦਾ ਨਾ, ਉਹ ਸੰਗਤ ਵਾਸਤੇ ਹੈ। ਖੁਰਾਕ ਤਾਂ ਆਦਮੀ ਦੀ ਹੈ, ਸਰੀਰ ਦੀ, ਆਦਮੀ ਦੇ ਵੀ ਸਰੀਰ ਦੀ ਉਹ ਖੁਰਾਕ ਹੈ। ਜੋ ਆਤਮਾ ਦੀ ਖੁਰਾਕ ਹੈ ਉਹ ਗੁਰਬਾਣੀ ਚੋਂ ਮਿਲਣੀ ਹੈ। ਸਰੀਰ ਦੀ ਖੁਰਾਕ ਉਧਰ ਰਸੋਈ 'ਚ, ਜਿਹਨੂੰ ਅਸੀਂ ਲੰਗਰ ਕਹਿਣ ਲੱਗੇ। ਲੰਗਰ ਤਾਂ ਹੈ ਗੁਰੂ ਘਰ ਦੇ ਵਿੱਚ, ਜਿੱਥੇ ਸ਼ਬਦ ਦਾ ਲੰਗਰ, ਗੁਰਬਾਣੀ ਦੀ ਵਿਆਖਿਆ, ਉਹ ਲੰਗਰ ਹੈ, ਉਹ ਤਾਂ ਆਤਮਾ ਦੀ ਖੁਰਾਕ ਹੈ। ਲੰਗਰ ਹੁੰਦੀ ਉਹ ਆਤਮਾ ਦੀ ਖੁਰਾਕ ਹੈ। ਅਸੀਂ ਸਰੀਰ ਦੀ ਖੁਰਾਕ ਨੂੰ ਲੰਗਰ ਕਹਿਣ ਲੱਗੇ, ਇੱਥੇ ਵੀ ਅਸੀਂ ਵੀ ਫਰਕ ਪਾ ਲਿਆ। ਕਿਉਂ ਆਤਮਾ ਦੀ ਖੁਰਾਕ ਸਾਡੇ ਕੋਲ ਰਹੀ ਨਹੀਂ, ਸਰੀਰ ਦੀ ਖੁਰਾਕ ਨੂੰ ਅਸੀਂ ਲੰਗਰ ਕਹਿ ਦਿੱਤਾ। ਬਸ ਸਰੀਰ ਦੀ ਖੁਰਾਕ ਵਾਸਤੇ ਰਸੋਈ ਲਾਉਂਦੇ, ਨਿੱਤ ਰਸੋਈ ਤੇਰੀਆਂ ਘਿਓ ਮੈਦਾ ਖਾਣ, ਲੰਗਰ ਚੱਲੇ ਗੁਰ ਸ਼ਬਦ ਤੋਟ ਨਾ ਆਵੇ ਖੱਟੀਏ। ਦੋ ਪੰਕਤੀਆਂ ਅੱਡੋ ਅੱਡ ਪਈਆਂ ਨੇ, ਉੱਥੇ ਹੀ ਪਈਆਂ ਇੱਕੋ ਜਗ੍ਹਾ, ਪਰ ਅਸੀਂ ਵੀ ਬਦਲ ਲਿਆ। ਜੇ ਸਾਡੇ ਕੋਲ ਲੰਗਰ ਨਾ ਰਿਹਾ, ਗੁਰੂ ਦੇ ਉਪਦੇਸ਼ ਦਾ ਲੰਗਰ ਨਾ ਰਿਹਾ, ਅਸੀਂ ਰੋਟੀਆਂ ਨੂੰ ਲੰਗਰ ਬਣਾ ਲਿਆ। ਕੜਾਹ ਪ੍ਰਸ਼ਾਦ ਨੂੰ ਲੰਗਰ ਨਹੀਂ ਕਹਿੰਦੇ, ਉਹਨੂੰ ਨਹੀਂ ਕਹਿੰਦੇ, ਉਹ ਬਾਹਰ ਹੈ ਲੰਗਰ ਤੋਂ।
ਕੜਾਹ ਪ੍ਰਸ਼ਾਦ ਗੁਰਪ੍ਰਸਾਦ ਜਿਹੜਾ ਸੀ ਉਹ ਛੱਡ ਦਿੱਤਾ। ਕੜਾਹ ਪ੍ਰਸ਼ਾਦ ਰੱਖ ਲਿਆ, ਗੁਰਪ੍ਰਸਾਦ ਛੱਡਤਾ। ਗੁਰਪ੍ਰਸਾਦ ਭਰਮ ਕਾ ਨਾਸ ਸੀ, ਉਹ ਕਿੱਥੇ ਹੈ? ਲੰਗਰ 'ਚ ਕੀ ਹੁੰਦਾ ਹੈ? ਗੁਰਪ੍ਰਸਾਦ ਭਰਮ ਕਾ ਨਾਸ। ਕੜਾਹ ਪ੍ਰਸ਼ਾਦ ਨਹੀਂ ਹੁੰਦਾ, ਗੁਰਪ੍ਰਸਾਦ ਹੁੰਦਾ। ਗੁਰਪ੍ਰਸਾਦ ਦੀ ਜਗ੍ਹਾ ਕੜਾਹ ਪ੍ਰਸ਼ਾਦ ਆ ਗਿਆ, ਲੰਗਰ ਦੀ ਜਗ੍ਹਾ ਰੋਟੀਆਂ ਆ ਗਈਆਂ। ਸ਼ਬਦ ਦੀ ਸਿੱਖਿਆ ਸੀ, ਉਹਦੇ ਜਗ੍ਹਾ ਰੋਟੀਆਂ ਆ ਗਈਆਂ, ਦਾਲ ਆ ਗਿਆ, ਖੀਰ ਆ ਗਈ, ਸਮਝੇ ਨਹੀਂ, ਦੁੱਧ ਆ ਗਿਆ, ਖਾਣ ਵਾਲੀਆਂ ਚੀਜ਼ਾਂ ਸਾਰੀਆਂ ਆ ਗਈਆਂ। ਇਹ ਕੀ ਕੀਤਾ? ਬਲੈਕਮੇਲ। ਇਹ ਵੀ ਬਲੈਕਮੇਲਿੰਗ ਹੈ। ਬਲੈਕਮੇਲਿੰਗ ਹੈ, ਕੋਈ ਚੀਜ਼ ਅਸਲੀ ਲੁਕੋ ਲਈ, ਨਕਲੀ ਜ਼ਾਹਰ ਕਰਤੀ, ਅਸਲੀ ਦੇ ਤਾਂ ਨਕਲੀ ਰੱਖਤੀ। ਬਲੈਕਮੇਲਿੰਗ ਹੈ। ਕੋਲ ਹੈ ਨਹੀਂ, ਜੇ ਕਹਿਣ ਸਾਡੇ ਕੋਲ ਹੈ ਨਹੀਂ, ਫਿਰ ਔਖਾ ਹੈ। ਨਹੀਂ, ਨਹੀਂ ਕਹਿੰਦੇ ਹੁੰਦੇ। ਜਿਹੜੇ ਧਾਰਮਿਕ ਆਦਮੀ, ਜਿੰਨਾ ਧਾਰਮਿਕ ਆਦਮੀ ਪਖੰਡੀ ਔਰ ਝੂਠਾ ਹੈ, ਬਲੈਕਮੇਲਰ ਹੈ, ਓਨਾ ਦੁਕਾਨਦਾਰ ਦੂਆ ਨਹੀਂ ਹੋ ਸਕਦਾ। ਦੂਏ ਦੀ ਦੁਕਾਨ ਬੰਦ ਹੋ ਜਾਏ। ਗੁਰਦੁਆਰਿਆਂ ਦੀ ਤਾਦਾਦ ਕਿਉਂ ਘਟਦੀ ਹੈ? ਬਲੈਕਮੇਲਿੰਗ ਦਾ ਵੀ ਪਤਾ ਹੈ, ਉਹਨਾਂ ਦੇ ਆਚਰਣ ਦਾ ਵੀ ਪਤਾ ਹੈ। ਬਲਕਿ ਜਿਹੜੇ ਰੋਜ਼ ਗੁਰਦੁਆਰੇ ਜਾਂਦੇ ਲੋਕ ਤਾਂ ਉਹਨਾਂ ਨੂੰ ਨਫ਼ਰਤ ਕਰਦੇ ਨੇ ਆਮ ਆਦਮੀ, ਉਹਨਾਂ ਦਾ ਆਚਰਣ ਗੁਰੂ ਹੈ ਨਹੀਂ। ਗੱਲ ਆਚਰਣ ਨਾਲ ਬਣਨੀ। ਹਾਂ, ਉਹ ਕਹਿੰਦੇ ਜਾਂਦਾ ਗੁਰਦੁਆਰੇ ਮਾਰਦਾ ਠੱਗੀ, ਆਚਰਣ ਹੈ ਨਹੀਂ। ਆਚਰਣ ਬਦਲਣਾ ਸੀ ਲੰਗਰ ਨਾਲ, ਆਚਰਣ ਲੰਗਰ ਨਾਲ ਬਦਲਣਾ ਸੀ, ਗੁਰ ਸ਼ਬਦ ਦੇ ਲੰਗਰ ਨਾਲ ਆਚਰਣ ਬਦਲਣਾ ਸੀ। ਜਾਂ ਰੋਜ਼ ਜੁੱਤੀਆਂ ਪੈਣੀਆਂ ਸੀ ਆਪੇ ਜਾਂ ਤਾਂ ਗੁਰਦੁਆਰਾ ਛੱਡ ਜਾਂਦੇ ਜਾਂ ਫਿਰ ਇਹ ਆਚਰਣ ਬਦਲਦੇ।
ਅਚਰਨ ਬਦਲਦੇ।
ਰੋਜ਼ ਜੁੱਤੀਆਂ ਪੈਣੀਆਂ ਸੀ, ਜਾਂ ਤਾਂ ਗੁਰਦੁਆਰਾ ਛੱਡ ਦਿੰਦੇ, ਜਾਣਾ ਛੱਡ ਦਿੰਦੇ, ਜਾਂ ਫਿਰ ਆਚਰਣ ਬਦਲਦੇ। ਇਹਨਾਂ ਨੇ ਆਪਣਾ ਕਥਾ ਕੀਰਤਨ ਬਦਲ ਲਿਆ, ਉਹ ਗੱਲ ਕਹਿਣੀਆਂ ਬੰਦ ਕਰ ਲਈ। ਕੀਰਤਨ ਕਰੋ, ਘਰ ਨੂੰ ਜਾਓ, ਕਥਾ ਕਹਾਣੀਆਂ ਸੁਣਾ ਦਿਓ, ਬਸ ਲੰਗਰੇ ਬੰਦ ਕਰ ਦਿੱਤਾ। ਉਹ ਆਚਰਣ ਬਦਲਣ ਵਾਲੀ ਜਿਹੜੀ ਗੱਲ ਸੀ ਉਹ ਬੰਦੇ ਕਰਤੀ ਕਿ ਉਹਨਾਂ ਨੇ ਆਪਣਾ ਆਚਰਣ ਆਪ ਬਦਲਣਾ ਨਹੀਂ ਹੈ। ਬਸ ਆਚਰਣ ਬਦਲੇ ਬਿਨਾਂ ਸਿੱਖ ਨਹੀਂ ਹੈ, sikhi ਨਹੀਂ ਹੈ। ਫਿਰ ਰੌਲਾ ਵੀ ਪਾਈ ਜਾਂਦੇ ਨੇ, sikhi ਗਈ, sikhi ਗਈ। ਅਸਲ ਜਿਹੇ ਜਿਹੇ ਉਹ ਸਿੱਖ ਚਾਹੁੰਦੇ ਨੇ, ਉਹੋ ਜਿਹਾ ਕੋਈ ਬਣਨਾ ਨਹੀਂ ਚਾਹੁੰਦਾ। ਉਹਨਾਂ ਦਾ ਨਫ਼ਰਤ ਕਰਦੇ ਨੇ ਲੋਕ। ਜਿਹੇ ਜਿਹੀ sikhi ਮਾਰਕੀਟ 'ਚ ਮਿਲਦੀ ਹੈ, ਇਹਨੂੰ ਲੋਕ ਨਫ਼ਰਤ ਕਰਦੇ ਨੇ sikhi ਨੂੰ। ਨਫ਼ਰਤ ਦੇ ਯੋਗ ਵੀ ਹੈ sikhi. ਉਹ ਉਹੋ ਜਿਹੇ ਚਾਹੁੰਦੇ ਨੇ ਜਿਹੇ ਜਿਹੇ ਆਪ ਸਿੱਖ ਨਹੀਂ ਬਣਾਉਣੇ। ਉਹ ਜਿਹੇ ਉਹਨਾਂ ਨੂੰ ਮਜ਼ਾਕ ਕਰਦੇ ਨੇ ਲੋਕ, ਜਿਵੇਂ ਪੰਡਤ ਨੂੰ ਮਜ਼ਾਕ ਕਰਦੇ ਤੇ ਮਜ਼ਾਕ ਕਰਦੇ ਨੇ।
ਜਿਹੇ ਜਿਹੇ ਗੁਰੂ ਨੇ ਸਿੱਖ ਬਣਾਏ ਤੇ ਉਹ ਜਿਹੇ ਨੂੰ ਪਤਾ ਕੋਈ ਨਹੀਂ, ਉਹ ਜਿਹੇ ਆਪ ਨਹੀਂ ਬਣਨਾ ਚਾਹੁੰਦੇ ਹੋ। ਇਹ ਸਮੱਸਿਆ।